ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਮਸ਼ਹੂਰ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ ਨੇ ਅੱਜ ਇਤਿਹਾਸਕ ਮਹੱਤਵ ਵਾਲਾ ਕਦਮ ਚੁੱਕਦਿਆ ਖਾਸ ਪੰਜ ਧਾਰਮਿਕ ਸਥਾਨਾਂ ਦੇ ਮਾਡਲ ਤਿਆਰ ਕਰਕੇ ਇਤਿਹਾਸ ਵਿੱਚ ਇੱਕ ਨਵੀਂ ਲੀਕ ਪਾਈ ਹੈ ਇਹ ਮਾਡਲ ਜਲਦੀ ਫਿਲੀਪਿਨ ਦੇ ਉਦਰੀਤਾ ਸਿਟੀ ਵਿਖੇ ਸਥਾਪਿਤ ਹੋਣ ਵਾਲੇ ਗੁਰੂ ਸ਼ਬਦ ਪ੍ਰਕਾਸ਼ ਗੁਰਦੁਆਰੇ ਤੇ ਸਿੱਖ ਅਧਾਇਕ ਘਰ ਵਿੱਚ ਸ਼ੋਭਿਤ ਕੀਤੇ ਜਾਣਗੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਤਿਆਰ ਕੀਤੇ ਗਏ ਮਾਡਲਾਂ ਵਿੱਚ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਸ਼੍ਰੀ ਨਨਕਾਣਾ ਸਾਹਿਬ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਤਕਤ ਛੀਰਦਮ ਦਵਾ ਸਾਹਿਬ ਅਤੇ ਛੋਟੇ ਸਬਜਾਦਿਆ ਦੇ ਸ਼ਹੀਦੀ ਸਥਾਨ ਨੂੰ ਦ੍ਰਿਸ਼ ਦਰਸਾਉਂਦਾ ਮਾਡਲ ਸ਼ਾਮਲ ਹੈ। ਉਹਨਾਂ ਕਿਹਾ ਕਿ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅੰਮ੍ਰਿਤਸਰ ਤੋਂ ਬਣੇ ਇਤਿਹਾਸਕ ਮਾਡਲ ਵਿਦੇਸ਼ ਭੇਜੇ ਜਾ ਰਹੇ ਹਨ। ਉਹਨਾਂ ਕਿਹਾ ਕਿ ਇਹ ਉਪਰਾਲਾ ਯੂਥ ਨੂੰ ਸਿੱਖ ਇਤਿਹਾਸ ਨਾਲ ਜੋੜਨ ਲਈ ਹੈ ਕਿਉਂਕਿ ਵਿਦੇਸ਼ਾਂ ਵਿੱਚ ਬੈਠੇ ਕਈ ਨੌਜਵਾਨ ਹੌਲੀ-ਹੌਲੀ ਆਪਣੇ ਧਰਤੀ ਤੋਂ ਦੂਰ ਹੁੰਦੇ ਜਾ ਰਹੇ ਹਨ। ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇਹ ਸਾਰੇ ਮਾਡਲ ਸੋਲਿਡ वुਡ ਫਾਈਬਰ ਅਤੇ ਆਟੋਬੇਟ ਸਮਗਰੀ ਨਾਲ ਤਿਆਰ ਕੀਤੇ ਗਏ ਹਨ। ਉਨਾ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਮੇਰਾ ਨਾਮ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਹੈ ਤੇ ਮੈਂ ਸ੍ਰੀ ਅਮਰਸਰ ਸਾਹਿਬ ਜੀ ਦਾ ਰਹਿਣ ਵਾਲਾ ਹਾਂ ਤੇ ਅੱਜ ਜੋ ਇਹ ਮੈਂ ਮਾਡਲ ਤਿਆਰ ਕੀਤਾ ਹੈ ਪੰਜ ਧਾਰਮਿਕ ਸਥਾਨਾਂ ਦੇ ਮਾਡਲ ਹੈ ਜੋ ਕਿ ਪਹਿਲੀ ਵਰੀ ਇਤਿਹਾਸ ਦੇ ਵਿੱਚ ਹੋ ਰਿਆ ਹਿਸਟਰੀ ਦੇ ਵਿੱਚ ਬਣਨ ਜਾ ਰਹੀ ਹੈ ਕਿ ਅਮਰਸਰ ਤੋਂ ਚੱਲ ਕੇ ਫਿਲੀਪੀਨ ਦੇ ਇੱਕ ਸਿਕ ਅਜਾਇਬ ਘਰ ਦੇ ਵਿੱਚ ਜੋ ਕਿ ਉਰਦਨੇਤਾ ਸਿਟੀ ਦੇ ਵਿੱਚ ਗੁਰਸ਼ਬਦ ਪ੍ਰਕਾਸ਼ ਗੁਰਦੁਆਰੇ ਦੇ ਵਿੱਚ ਸਜੋਬਤ ਹੋਣਗੇ ਤੇ ਇਹ ਜੋ ਮਾਡਲ ਨੇ ਸ੍ਰੀ ਦਰਬਾਰ ਸਾਹਿਬ ਅਮਰਸਰ ਸਾਹਿਬ ਜੀ ਦਾ ਸ੍ਰੀ ਨਨਕਾਣਾ ਸਾਹਿਬ ਤਖਤ ਸ੍ਰੀ ਕੇਸਗੜ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਅਤੇ ਛੋਟੇ ਸਹਿਦਿਆਦਾਂ ਦਾ ਸ਼ਹੀਦੀ ਵਾਰਾ ਜੋ ਨੀਅਤ ਖਲੋਤੇ ਦਾ ਦ੍ਰਿਸ਼ ਹੈ ਉਸ ਨੂੰ ਦਰਸਾਉਂਦੇ ਮਾਡਲ ਤਿਆਰ ਕੀਤੇ ਗਏ ਕੀ ਮਕਸਦ ਕੀ ਇਹ ਜੋ ਮੇਨ ਮਕਸਦ ਹੈ ਸਿੱਖ ਇਤਿਹਾਸ ਦਾ ਪ੍ਰਚਾਰ ਪ੍ਰਸਾਰ ਪੂਰੀ ਦੁਨੀਆ ਦੇ ਵਿੱਚ ਹੋਵੇ ਉਸ ਇਤਿਹਾਸ ਨੂੰ ਦਰਸਾਉਂਦਾ ਕਿਉਂਕਿ ਜਿੱਥੇ ਇਤਿਹਾਸਕ ਮਾਡਲ ਸਿਬਿਤ ਹੋਣਗੇ ਨਾਲ ਨਾਲ ਸੋਚਿਆ ਇਤਿਹਾਸ ਅਨੇਕ ਨੇ ਅਲਿਕਾ ਨੇ ਕਾ ਪਾਸ਼ਾਵਾਂ ਦੇ ਵਿੱਚ ਨਾਲ ਲਿਖਿਆ ਜਾਏਗਾ ਤੇ ਮੇਨ ਮਕਸਦ ਜਿਹੜਾ ਹੁੰਦਾ ਸਾਡਾ ਯੂਥ ਹੈ ਕਿਤੇ ਨਾ ਕਿਤੇ ਵਿਦੇਸ਼ਾਂ ਦੇ ਵਿੱਚ ਬਹਿ ਕੇ ਕੁਝ ਕੰਟਰੀਆਂ ਦੇ ਵਿੱਚ ਇਤਿਹਾਸ ਤੋਂ ਦੂਰ ਹੁੰਦਾ ਜਾ ਰਿਹਾ ਉਸ ਇਤਿਹਾਸ ਨੂੰ ਫਿਰਦਿਆਂ ਵਿੱਚ ਜਿੰਦਾ ਰੱਖਣ ਦੇ ਲਈ ਇਹ ਉਪਰਾਲਾ ਕੀਤਾ ਗਿਆ ਕੀ ਜਿਹਦਾ ਜਾਣਗੇ ਕਿ ਇਹਨੇ ਮੁੜ ਜਾਣਗੇ ਕਿਸਤਾ ਦਾ ਇਹ ਸ਼ਿਪਿੰਗ ਰਾਹੀਂ ਬੜੀ ਜਲਦੀ ਉੱਥੇ ਫਿਲੀਪੀਨ ਦੇ ਵਿੱਚ ਭੇਜੇ ਭੇਜੇ ਜਾਣਗੇ ਤੇ ਜ਼ਿਕਰ ਜੋ ਹੈ ਕਿ ਜਦੋਂ ਉੱਥੋਂ ਸੰਕਟਾ ਵੱਲੋਂ ਹੁਕਮ ਲਾਇਆ ਗਿਆ ਕਿ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਇਥੇ ਸਿੱਖ ਜਗਰ ਦੇ ਵਿੱਚ ਭੇਜੇ ਜਾਣ ਯਾਵਕਰ ਦੇ ਵਿੱਚ ਤਾਂ ਦਾਸ ਕੈਨੇਡਾ ਦੀ ਤੱਤੀ ਤੋਂ ਸਪੈਸ਼ਲ ਚੱਲ ਕੇ ਇੱਥੇ ਇਹ ਮਾਡਲ ਤਿਆਰ ਕਰਕੇ ਮੇਰੀ ਟੀਮ ਹੈਗੀ ਹੈ ਮੇਰਾ ਪਰਿਵਾਰ ਹੈ ਸਾਰੇ ਨਾਲ ਮਿਲ ਕੇ ਅਸੀਂ ਇਹ ਮਾਡਲ ਤਿਆਰ ਕੀਤੇ ਆ ਤੇ ਇਹ ਮਾਡਲ ਸੋਲਿਡ वुਡ ਫਾਈਬਰ ਤੇ ਸੋਲਿਡ ਜਿਹੜੇ ਪੇਂਟ ਹੁੰਦੇ ਆ ਆਟੋ ਪੇਂਟ 2K ਉਹਨਾਂ ਨੂੰ ਯੂਜ਼ ਕਰਕੇ ਬਣਾਏ ਗਏ ਇਹ ਲਾਈਫਟਾਈਮ ਇਹਨਾਂ ਦੀ ਬੁਨਿਆਦ ਹੈ ਤੇ ਇਹਨਾਂ ਨੂੰ ਅਜਾਇਬ ਘਰਾਂ ਦੇ ਨਾਲ-ਨਾਲ ਜਿਹੜੇ ਨਗਰ ਕੀਰਤਨ ਆ ਜਾਂ ਹੋਰ ਅਸਥਾਨਾਂ ਤੇ ਵੀ ਸਜੋਬਿਤ ਕੀਤਾ ਜਾ ਸਕਦਾ ਹੈ ਜਿਹਦੇ ਨਾਲ ਕੀ ਦੇਸ਼ ਦੇ ਤੇ ਸੰਕਟਾਂ ਨਾਲ ਹੱਲ ਲੈ ਸਕਦਾ ਉਹਨਾਂ ਤੇ ਵੀ ਕਰ ਇਸ ਤੋਂ ਇਲਾਵਾ ਜਿਹੜੇ ਹੈਗੇ ਆ 17 ਵਰਲਡ ਰੈਕੋਰਡਸ 7 ਨੈਸ਼ਨਲ ਰਿਕਾਰਡ ਮੇਰੇ ਨਾਂ ਤੇ ਦਰਜਾ ਤੇ ਇਹਨਾਂ ਦੇ ਬਲ ਬੁੱਤੇ ਤੇ 10 ਨੂੰ ਪਿਛਲੇ 3 ਸਾਲ ਪਹਿਲਾਂ ਕੈਨੇਡੀਅਨ ਗਵਰਨਮੈਂਟ ਨੇ ਡਾਇਰੈਕਟ ਪੀਆਰ ਸਨੇ ਪ੍ਰਵਾਰ ਦਿੱਤੀ ਸੀ ਤੇ ਇਹਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੂਗਾ ਕਿ ਦਸਾ ਪਾਸ਼ਾ ਦੇ ਜਨਮ ਸਥਾਨਾਂ ਦੇ ਮਾਡਲ ਪਾਕਿਸਤਾਨ ਸਾਹਿਬਾਨ ਦੇ ਮਾਡਲ ਵੀ ਦਸ ਲੋ ਬਣਾਏ ਗਏ ਨੇ ਹੋਰ ਅਨੇਕਾ ਪਾਕਿਸਤਾਨ ਦੇ ਵੀ ਗੁਰਦੁਆਰਾ ਸਾਹਿਬ ਦੇ ਮਾਡਲ ਬਣਾਏ ਨੇ ਜੂਨ 1984 ਕੱਲੂਕਾ ਰੇ ਦਾ ਵੀ ਮਾਡਲ ਦਸ ਲੋ ਬਣਾ ਕੇ ਅਨੇਕਾ ਲੋਕਾਂ ਦੇ ਵਿੱਚ ਦਿੱਤਾ ਗਿਆ ਹੈ ਤੇ ਮੇਰਾ ਮੇਨ ਮਕਸਦ ਇਹ ਹੀ ਹੁੰਦਾ ਹੈ ਇਸ ਕਲਾ ਦੇ ਨਾਲ ਨਾਲ ਜੋ ਸਿੱਕੇ ਇਤਿਹਾਸ ਹੈ ਸਾਡਾ ਦੇਸ਼ ਵਿਦੇਸ਼ ਦੇ ਵਿੱਚ ਪਹੁੰਚ ਸਕੇ ਇਤਿਹਾਸ ਤੇ ਪਹਿਲੀ ਵਾਰੀ ਉੱਧਰ ਨਹੀਂ ਗਈ ਹਾਂ ਜੀ ਹਾਂਜੀ ਇਹ ਪਹਿਲੀ ਵਾਰੀ ਹੋ ਰਿਹਾ ਕਿ ਫਿਲੀਪੀਨ ਦੀ ਧਰਤੀ ਤੇ ਕੋਈ ਸਿੱਕਾ ਜਾਇਬਕਰ ਬਣਿਆ ਹੋਵੇ ਕਿਉਂਕਿ ਮੇਰੇ ਮਿੱਤਰ ਨੇ ਸardar Harpreet Singh ਜੀ ਮਖੂਜੋ ਕੋਮੀ ਬੁਲਾ ਰਹੇ ਨੇ ਤੇ ਉਹਨਾਂ ਵੱਲੋਂ ਅਤੇ ਸਮੂਹ ਸੰਗਤਾਂ ਜਿਹੜੀਆਂ ਹੈਗੀਆਂ ਉਰਦਾ ਰੇਤਾ ਸਿਟੀ ਦੀਆਂ ਫਿਲੀਪੀਨ ਤੋਂ ਉਹਨਾਂ ਵੱਲੋਂ ਹੁਕਮ ਲਾਇਆ ਗਿਆ ਸੀਗਾ ਕਿ ਇਸ ਤਰ੍ਹਾਂ ਦਾ ਜੋ ਅਜਾਇਬਕਰ ਬਣਾ ਕੇ ਸਾਡੀ ਕੌਮ ਨੂੰ ਸਮਰਪਿਤ ਕੀਤਾ ਜਾਵੇ ਤੇ ਮੇਰੇ ਮਨ ਨੂੰ ਬੜੀ ਪ੍ਰਸੰਤਾ ਆਉਂਦੀ ਮੈਂ ਸ਼ੁਕਰ ਅਦਾ ਕਰਦਾ ਗੁਰੂ ਰਾਮਦਾਸ ਪਾਸ਼ਾ ਜੀ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸੇਵਾ ਦਾਸ ਦੇ ਪਾਸੋਂ ਲਈ ਨੈਕਸਟ ਬੜੀ ਜਲਦੀ ਆਪਾਂ ਖਾਲਸਾ ਰਾਜ ਨੂੰ ਸਮਰਪਿਤ ਕਰਦੇ ਕੋਈ ਮਾਡਲ ਲੈ ਕੇ ਆਵਾਂਗੇ ਜਿਸ ਦੇ ਨਾਲ ਸਾਡੇ ਸਿੱਖ ਇਤਿਹਾਸ ਤੋਂ ਪੂਰੀ ਦੁਨੀਆ ਜਾਣੂ ਹੋ ਸਕੇ ਤੇ ਬੜੀ ਜਲਦੀ ਕਿਸੇ ਸਿੱਖ ਜਾਇਬ ਕਰਦੇ ਸੋ ਸੋਭਿਤ ਕਰਾਂਗੇ ਮੈਂ ਦੇਸ਼ ਦੇ ਇਤਿਹਾਸਕਾਂ ਅਗੇ ਇਹ ਵੀ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਬਣਵਾ ਕੇ ਆਪਣੇ ਆਪਣੇ ਗੁਰਦੁਆਰਾ ਸਾਹਿਬਾਂ ਲਈ ਨਗਰ ਕੀਰਤਨ ਲਈ ਬਣਵਾ ਕੇ ਰੱਖੇ ਜਾਣ ਤਾਂ ਕਿ ਨਾਲ ਇਤਿਹਾਸ ਹੈ ਜਿਹੜਾ ਉਹਨਾਂ ਨਾਲ ਸਿੱਖ ਪੀੜੀ ਜੁੜੀ